ਹੈਲੋ ਜੀ, Sat Shree Akal ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਤੇ ਸਾਰੇ ਠੀਕ ਠਾਕ ਹੋ ਜੀ? ਸਾਰਿਆਂ ਨੂੰ Sat Shree Akal. ਅੱਜ ਦੇਖੋ ਜੀ, ਅੱਜ ਇੱਕ ਬਸੰਤ ਦੋ ਬਸੰਤ ਹੋ ਗਈ ਅੱਜ ਤੇ ਬਸੰਤ ਪੰਚਮੀ ਦਾ ਹੋ ਗਿਆ ਪ੍ਰੋਗਰਾਮ ਸ਼ੁਰੂ। ਤੇ ਗੁਰਲਾਲ ਹੁਣੀ ਪਹਿਲੇ ਲਏ ਆ, ਜੋਤ ਹੁਣੀ ਪਤੰਗ ਵੀ ਦੁਕਾਨੇ ਖਤਮ ਹੋ ਜਾਣੇ ਆ। ਫਟਾਫਟ ਅਸੀਂ ਟਾਈਮ ਸਾਂਭੀਏ। ਤੇ ਆਹ ਦੇਖੋ ਪਤੰਗ ਭੂਤ ਵਾਲਾ, ਤੇ ਪਤਾ ਨਹੀਂ 100-200 ਲੈ ਕੇ ਗਏ ਸੀ, ਪਤਾ ਨਹੀਂ ਕਿੰਨੇ ਕਿੰਨੇ ਦੇ ਲੈ ਗਏ, ਮੈਨੂੰ ਇਹ ਵੀ ਨਹੀਂ ਪਤਾ ਕਿੰਨਾ ਕਿੰਨੇ ਦੇ ਆਏ ਆ, ਤੇ ਇਹਨਾਂ ਨੂੰ ਸਾਰਾ ਪਤਾ ਆ। ਤੇ ਸਵੇਰੇ ਸਵੇਰੇ ਮੌਕਾ ਸਾਂਭ ਲਿਆ ਇਹਨਾਂ ਨੇ। ਤੇ ਮੇਰੇ ਖਿਆਲ ਮੂਸੇ ਵਾਲਾ ਹੈ ਨਹੀਂ ਪਤੰਗ, ਤੇ ਕੱਲ੍ਹ ਪਰਸੋਂ ਸੀਗਾ ਉਹ, ਤੇ ਉਹ ਇਹਨਾਂ ਚੜ੍ਹਾ ਲਿਆ। ਤੇ ਆਹ ਵੀ ਕੁਛ ਲਿਫਾਫੇ ਦੇ, ਕੁਛ ਕਾਗਜ਼ਾਂ ਦੇ ਆ। ਤੇ ਆਹ ਇੱਧਰ ਇੱਕ ਯੈਲੋ ਆ ਪਤੰਗ, ਤੇ ਸ਼ਾਮ ਤੱਕ ਰਹਿਣੇ ਨਹੀਂ ਇਹ। ਤੇ ਮੈਂ ਕਿਹਾ ਚਲੋ ਪਹਿਲਾਂ ਪਹਿਲਾਂ ਵੀਡੀਓ ਬਣਾ ਲਈਏ ਇਹਨਾਂ ਦੀ। ਦੇਖੋ ਜੀ, ਸਾਲ ਬਾਅਦ ਦਿਨ ਆਉਂਦਾ, ਬੱਚਿਆਂ ਨੂੰ ਚਲੋ ਖੁਸ਼ੀ ਹੁੰਦੀ ਆ। ਤਾਂ ਮੇਰੇ ਖਿਆਲ ਦੋ ਆ ਵਾਲੇ। ਤੇ ਅੱਜ ਤਾਂ ਰੌਣਕਾਂ ਲੱਗੀਆਂ, ਤੁਹਾਨੂੰ ਫਿਰ ਚਾਹ ਪੀ ਕੇ ਘੁੱਟ ਦਿਖਾਉਂਦੇ ਆ ਕੋਠੇ ਦਾ ਕੀ ਮਾਹੌਲ ਆ ਤੇ ਕਿੰਨੀ ਕੁ ਰੌਲੀ ਅੱਜ ਪੈਂਦੀ ਆ ਤੇ ਕਿੰਨੀ ਕੁ ਪੈਣੀ ਆ। ਬਸ ਤੁਸੀਂ ਵੀਡੀਓ ਨਾਲ ਬਣੇ ਰਹੋ ਉੱਦਾਂ ਹੀ। ਤੇ ਚਲੋ ਜੀ, ਹੁਣ ਚਾਹ ਬਣਾ ਲਈਏ ਘੁੱਟ। ਪਤੰਗਾਂ ਦੀ ਝੜੀ ਲੱਗੀ ਪਈ ਅੱਜ ਤਾਂ, ਸਾਰੇ ਕੋਠੇ ਭਰੇ ਪਏ ਆ। ਕਿੰਨੇ ਪਤੰਗ ਵੱਢੇ ਸਵੇਰ ਦੇ ਨਿਆਣੇ, ਦੱਸੋ?
ਨਹੀਂ ਫੜਦਾ ਯਾਰ।
ਹੂੰ।
ਆ ਡੋਰ ਟੁੱਟ ਗਈ ਆ।
ਨਹੀਂ ਨਹੀਂ ਮਾਮਾ।
ਗੱਟੂ ਨੂੰ ਹੈਂ?
ਟੁੱਟੀ ਨਹੀਂ, ਟੁੱਟੀ ਨਹੀਂ ਹੈਗੀ, ਉਹ ਤੇ ਦਿਸਦੀ ਨਹੀਂ ਹੈਗੀ।
ਉਹ ਗੁੰਝਲ ਪੈਣੇ ਨੇ।
ਉਹ ਭਰਾਵਾ ਨਿਆਣੇ ਦੇ ਵੱਢਿਆ ਉਹ ਸੰਤਰੀ ਜਾਂਦਾ।
ਉਹ ਉਧਰ ਵੀ ਨਿਆਣੇ ਖੜੇ ਆ ਉਧਰ ਵੀ।
ਜੱਜ ਤੋਂ ਵੱਢਿਆ ਕੁਛ ਵੀ ਨਹੀਂ ਤਾਂ ਆਹ ਇਹਨਾਂ ਦਾ ਵੱਢਦੇ ਹੁਣ।
ਆਸਮਾਨ ਤੇ ਪਤੰਗ ਹੀ ਪਤੰਗ ਆ ਅੱਜ, ਪਤੰਗ ਡੋਰਾਂ।
ਗੁੰਝਲ ਪੈ ਜਾਣੇ ਆ।
ਫੜ ਕੇ ਖੜਾ ਤੂੰ ਕਾਹਦਾ।
ਮੇਰਾ ਭਰਾ ਆ।
ਜੋਤੀ, ਉਹਦੇ ਕੋਲ ਲੈ ਜਾ, ਉਹ ਗਾਂਹ ਲੈ ਜਾ।
ਪਤੰਗ ਦੇਣਾ ਕਿ ਤੈਨੂੰ?
ਉਹ ਥੱਲੇ ਗਿਆ।
ਆ ਲੈ, ਮਨਜੋਤ ਸਿੰਘ ਵੀ ਆ ਗਿਆ। ਮਨਜੋਤ ਸਿੰਘ ਉਰੇ ਆ। ਓਏ ਮਨਜੋਤ ਉਰੇ। ਭੱਜ ਗਿਆ ਮਨਜੋਤ ਸਿੰਘ।
ਓਏ, ਇੱਧਰ ਕਰੋ ਵੀ, ਉਹ ਕੱਟ।
ਓ ਯਾਰ, ਡੋਰ ਖਰਾਬ ਹੋ ਜਾਣੀ ਆ।
ਉਹ ਮੇਰਾ ਹੀ ਪਤੰਗ ਆ ਭਰਾਵਾ, ਖਿੱਚੀ ਨਾ ਜਾ।
ਆਸਮਾਨ ਭਰਿਆ ਪਿਆ। ਘੱਟੋ ਘੱਟ ਮੇਰੇ ਖਿਆਲ 10 ਕੁ ਪਤੰਗ ਹੈਗੇ ਹੀ ਆ ਨਾ ਚੜ੍ਹਦੇ ਹੋਏ।
ਉਹ ਲਪੇਟਣ ਨਹੀਂ ਦਿਆ, ਡੋਰ ਸਿੱਧੀ ਕਰਨ ਦੇ ਆ, ਗੁੰਝਲ ਪੈ ਜਾਣੇ ਆ।
ਉਹ ਤਾਂ ਆਪਾਂ ਤੇ ਕੱਟਣਾ, ਤੂੰ ਦੇਖੇ ਤਾਂ ਕੱਟ ਇਦਾਂ ਤੂੰ ਅੱਗੇ ਪਾ ਦੇ।
ਉੱਥੇ ਕੀ ਹੈ ਸਾਰੇ, ਉੱਥੇ ਕੀ?
ਉਹ ਥੱਲੇ ਜਾ ਕੇ ਨਾ ਮੇਰਾ ਪਤੰਗ ਲੈ ਕੇ ਆਈ। ਭਰਾ ਨਹੀਂ ਆਪਣਾ ਨੂੰ।
ਆ ਲੈ ਮੈਂ ਕੰਨਿਆ ਕਰਾਂ।
ਲੈ ਮੈਂ ਪਾਵਾਂ ਤੈਨੂੰ। ਤੂੰ ਜਾ।
ਛੱਡ ਮੈਨੂੰ।
ਪਤੰਗ ਨੂੰ ਲਾ।
ਤੇਰੀ ਵਾਰੀ ਨਹੀਂ ਆਈ ਪਤੰਗ ਚੜਾਉਣ ਦੀ?
ਤੰਗ ਤੋਂ ਬਗੈਰ ਰਹਿ ਗਿਆ ਓਏ।
ਤੈਨੂੰ ਦਿੱਤਾ ਨਹੀਂ ਕਿਸੇ ਪਤੰਗ ਅੱਜ ਚੜਾਉਣ? ਹਾਏ ਹਾਏ, ਬਹੁਤ ਮਾੜੀ ਹੋਈ ਤੇਰੇ ਨਾਲ ਨਾ ਫਿਰ ਅੱਜ।
ਚੱਲ ਜਾ ਬਾਹਰ।
ਗੱਲ ਸੁਣ, ਤੂੰ ਮਨੀ ਕੋਲ ਪੈਸੇ ਲੈਂਦਾ ਤਾਂ ਤੂੰ ਪਤੰਗ ਲੈ ਕੇ ਆਉਂਦਾ ਤਾਂ।
ਉਹ ਸਰੀਏ ਖਬਰ ਸਰੀਆ।
ਮੈਂ ਪੈਸੇ ਲਏ ਸੀ।
ਪੈਸੇ ਲਏ ਨਹੀਂ? ਲਏ ਸੀਗੇ ਤੇ ਫਿਰ ਗਏ ਕਿੱਥੇ? ਲਿਆਂਦੇ ਨਹੀਂ ਪਤੰਗ ਫਿਰ?
ਮੈਂ ਪਾਣੀ ਲੈ ਲਈ ਸ਼ਾਪ ਵਿੱਚ ਮੇਰੇ।
ਸਾਰੇ ਪੈਸੇ ਭਾਨੇ ਲੈ ਲਏ।
ਗੱਟੂ ਆਪਣਾ ਪਿਆ, ਗੱਟੂ ਉਹਦੇ, ਉਹ ਗੱਟੂ ਜਗ੍ਹਾ ਆਪਣਾ ਗੱਟੂ ਪਿਆ, ਚੱਕ ਕੇ ਲਿਆ ਉਹਦੇ।
ਪੈਸੇ ਨਹੀਂ ਲੈ ਲਏ।
ਗੱਲ ਸੁਣ, ਤੂੰ ਕੱਲ ਪਰਸੋਂ ਲਈ ਫਿਰਦਾ ਸੀ ਪਤੰਗ।
ਉਹ ਸਾਡਾ ਗੱਟੂ, ਸਾਡਾ ਗੱਟੂ ਚੱਕ ਕੇ ਲਿਆ।
ਉਹਨੂੰ ਪਤਾ ਵੀ ਸਾਡਾ ਆ।
ਕਿਹਦਾ ਆ ਉਹ? ਨਹੀਂ, ਪਤਾ ਸਾ ਕਿੱਥੇ ਕਿੱਥੇ ਫਸਾਉਂਦਾ ਹੈ।
ਗੱਲ ਸੁਣ, ਪਤੰਗ ਨਹੀਂ ਲੈ ਕੇ ਆਂਦੇ? ਚੱਲ ਭੇਟ ਨੇ ਡੋਰ ਨੂੰ ਫਿਰ। ਹੁਣ ਪਤੰਗ ਲੈ ਕੇ ਨਹੀਂ ਆਇਆ ਤੂੰ?
ਤੰਗੀ ਬਹੁਤ ਹੋ ਗਈ ਛੱਤ ਉੱਪਰ ਓਏ, ਤੰਗੀ ਬਹੁਤ ਚੜ ਗਈ।
ਬੋਲਦਾ ਨਹੀਂ। ਪਤੰਗ ਲਿਆਉਂਦਾ ਅੱਜ ਤੂੰ, ਚਲਾਉਂਦਾ ਇਹਨੂੰ, ਚੜਾਉਂਦਾ ਪਤੰਗ ਨੂੰ। ਤੁਹਾਡੀ ਦੀਵਾਲੀ ਅੱਜ ਹੈ। ਪਿੱਛੇ ਨੂੰ ਗਈ ਇੱਧਰ ਗੁਰਪਾਲ ਕੇ ਕੋਠੇ ਤੇ।
ਡਰੀ ਜਾਂਦਾ ਉਹ ਤੋਂ।
ਨਾਣੇ ਇਹਨੂੰ ਹੋ ਜਾ ਪੁੱਤ, ਪਿੱਛੇ ਨਾ ਜਾਈਂ ਉੱਧਰ ਕਿਤੇ। ਅੱਜ ਤੈਨੂੰ ਕੋਈ ਚੜਾਉਣ ਦਿੰਦਾ ਨਹੀਂ ਪਤੰਗ ਹੈ ਨਾ, ਤੂੰ ਰਹਿ ਗਿਆ ਅੱਜ ਦੀ। ਪਿੱਛੇ ਡੇਪਣੇ, ਇੱਧਰ ਆ ਜਾ। ਉੱਤਰ ਗਿਆ। ਹਾਂ, ਇੱਧਰ ਜਾ ਪੁੱਤ, ਇੱਧਰ ਜਾ, ਇੱਧਰ ਆ।
ਓਏ
ਇੱਧਰ ਲਿਆ, ਇੱਧਰ ਆ ਜਾ, ਇੱਧਰਲੇ ਪਾਸੇ।
ਨਹੀਂ ਨਹੀਂ ਚੱਲੋ ਯਾਰ।
ਛੇਤੀ ਆ ਬੋਬੀ ਪਾ, ਆ ਜਾ, ਆ ਜਾ। ਉਹ ਗੋਲਾ ਲਪੇਟ ਲੈਂਦਾ ਉਹ ਗੋਲਾ, ਮੁੰਡਾ ਸਿਆਣਾ। ਸਹੀ ਹੈ, ਸਹੀ ਹੈ। ਉਹ ਰੌਲੀ ਪੈਂਦੀ ਉੱਧਰ, ਲੱਗਦਾ ਵਾਹਵਾ ਕੱਟੇ ਗਏ ਉੱਧਰ। ਕਿੱਦਾਂ ਰੌਲੀ ਪੈਣ ਡਈ ਆ। ਬਸੰਤ ਕਾਹਦੀ, ਅੱਜ ਤਾਂ ਵਿਆਹ ਆ, ਵਿਆਹ ਵਾਲਾ ਮਾਹੌਲ ਆ ਘਰ ਘਰ। ਸਾਰੇ ਚੜਾਉਣ ਡਏ ਆ ਨਿਆਣੇ। ਨਿਆਣਿਆਂ ਦਾ ਕੰਮ ਹੀ ਆ ਹੁਣ, ਅਸੀਂ ਚੜਾਈਏ ਤਾਂ ਕਿਹੜਾ ਚੜੂ ਹੈ। ਨਾਣੇ ਨਿਆਣੇ ਚੜਾ ਸਕਦੇ ਨਾ ਪਤੰਗ। ਡੋਰ ਹੋਈ ਨਹੀਂ ਇਕੱਠੀ ਤੇਰੀ ਅਜੇ? ਮਨਜੋਤ ਨੂੰ ਬਹੁਤ ਕੰਮ ਹੈ ਅੱਜ।
ਉਹ ਮਹੀਨਾ ਲਾਣੀ ਕਿਹੜਾ ਗਿਆ?
ਇੱਧਰ ਰੌਲੀ ਪੈਣ ਡਈ ਆ।
ਲੱਗ ਗਿਆ ਜੀ ਉਹ ਗੋਲੂ ਜਾਂ ਡੋਲ ਫੜੋ ਦੀ।
ਲੱਗਾ ਵੀ ਹੁਣ ਸੂਰਜ ਨਿਕਲਣ ਤੇ 12:30, 1 ਵਜੇ ਦਾ ਹੋ ਗਿਆ ਟਾਈਮ ਹੁਣ। ਤੇ ਵਧੀਆ, ਚਲੋ ਨਿਕਲ ਜਾਵੇ ਸੂਰਜ ਹਨਾ।
ਗੱਲ ਏ ਤਿੰਨ ਵੱਢ ਕੇ ਇੱਕ ਵਢਾਇਆ। ਹਾਂ, ਇੱਕ ਜੋ ਚੜਾਇਆ ਉਹਦਾ ਵੱਡੇ ਨਹੀਂ ਤਿਆਰ।
ਉਹ ਤਾਂ ਡੋਰ ਹੀ ਨਹੀਂ ਇਕੱਠੀ ਹੋਈ ਵਿਚਾਰੇ ਤੋਂ ਹਜੇ।
ਡੋਲ ਫੜਦਾ।
ਮੈਂ ਪਤੰਗ ਘਮਾਈ ਗਿਆ।
ਓਏ ਮਨਜੋਤ, ਤਾਂ ਡੋਰ ਇਕੱਠੀ ਹੋਣ ਡਈ ਉੱਧਰ ਉਹਦੇ। ਹਾਂਜੀ, ਗਰਲਾਲ ਹੋਣੀ ਪਤੰਗ ਚੜਾਈ ਜਾਂਦੇ ਆ ਤੇ ਮੈਂ ਆ ਕੇ ਬਣਾਈ ਚਾਹ ਤੇ ਹੁਣ ਪੀਣ ਲੱਗੇ ਚਾਹ। ਤੇ ਦੇਖੋ ਕਾਲਾ ਵੀ ਬੈਠਾ, ਉਹ ਵੀ ਤੇ ਧੁੱਪ ਸੇਕਦਾ ਤੇ ਹੁਣ ਦਿਨ ਲੱਗਿਆ ਬਹੁਤ ਵਧੀਆ। ਤੇ 1:30 ਵਜੇ ਦਾ ਹੋ ਗਿਆ ਟਾਈਮ ਤੇ ਅੱਜ ਲੱਗੀ ਧੁੱਪ ਤੇ ਕੱਲ੍ਹ ਬਹੁਤ ਜ਼ਿਆਦਾ ਧੁੰਦ ਸੀਗੀ, ਇੰਨਾ ਧੁੰਦ ਦਾ ਸੀ ਕਰੇਜ ਬਹੁਤ ਜ਼ਿਆਦਾ।
ਤੇ ਅੱਜ ਥੋੜ੍ਹੀ ਘੱਟ ਸੀ ਧੁੰਦ, ਤਾਂ ਉੱਠ ਗਈ ਆ। ਉਧਰ ਚਾਹ ਪੀ ਹੋਣ ਡਈ ਆ ਤੇ ਸਾਡਾ ਚਾਹ ਦਾ ਕੋਈ ਟਾਈਮ ਨਹੀਂ ਹੈਗਾ ਨਾ। ਕਈਆਂ ਦਾ ਸਵੇਰ ਦਾ ਹੁੰਦਾ, ਸ਼ਾਮ ਦਾ ਹੁੰਦਾ ਟਾਈਮ, ਦੁਪਹਿਰ ਦਾ ਹੁੰਦਾ ਆ। ਸਾਡਾ ਟਾਈਮ ਹੈਗਾ ਅਨਲਿਮਟਿਡ, ਹੈ ਨਾ। ਤੇ ਕਹਿੰਦੇ ਨਾ ਚਾਹ ਪੀਣੀ ਨਹੀਂ ਚਾਹੀਦੀ ਬਹੁਤੀ, ਪਰ ਸਾਨੂੰ ਵਧੀਆ ਲੱਗਦੀ ਚਾਹ, ਹੈ ਨਾ।
ਲੱਗ ਚੁੱਕੀ ਆ। ਲੱਗ ਚੁੱਕੀ ਆ।
ਤੇ ਚਾਹ ਸਾਡੀ ਹੱਡੀ ਰਚ ਗਈ ਆ, ਹੁਣ ਅਸੀਂ ਚਾਹ ਛੱਡ ਨਹੀਂ ਸਕਦੇ, ਹੈ ਨਾ। ਤੇ ਦੇਖੋ, ਇਹ ਕੱਪ ਅਸੀਂ ਰੱਖਿਆ ਉਹਦਾ ਨੋਰਮਲ ਜਿਹਾ, ਤੇ ਕੱਪ ਵੱਡੇ ਵੀ ਰੱਖੇ, ਐਡੀ ਵੀ ਨਹੀਂ ਗੱਲ ਹੈਗੀ। ਤੇ ਪੀ ਹੋ ਗਈ ਚਾਹ ਹੁਣ?
ਨਾ ਬਲਿਆ, ਨਾ ਬਲਿਆ। ਅੱਗੇ ਫੜ ਲਈ।
ਤੇ ਪਤੰਗਾਂ ਦਾ ਜ਼ੋਰ ਆ ਤੇ ਪਤੰਗ ਅਸਮਾਨੀ ਚੜ੍ਹੇ ਪਏ ਆ। ਅਸਮਾਨੀ ਗੁੱਡੀ, ਕਈ ਥਾਂ ਗੁੱਡੀ ਕਹਿੰਦੇ, ਕਈ ਥਾਂ ਪਤੰਗ ਕਹਿੰਦੇ। ਸਾਡੇ ਤਾਂ ਦੁਆਬੇ ਏਰੀਏ 'ਚ ਪਤੰਗ ਹੀ ਕਹਿੰਦੇ ਆ ਤੇ ਕਈ ਸ਼ਹਿਰਾਂ 'ਚ, ਪਿੰਡਾਂ 'ਚ ਗੁੱਡੀ ਕਹਿ ਦਿੰਦੇ ਆ, ਪਰ ਅਸਲੀ ਬੋਲੀ ਪੰਜਾਬੀ ਹੁੰਦੀ, ਉਹ ਪਤੰਗਾਂ ਦੀ ਹੁੰਦੀ ਆ। ਪਤੰਗ ਕਿਹਾ ਜਾਂਦਾ ਇਹਨਾਂ ਨੂੰ, ਪਤੰਗਾਂ ਨੂੰ, ਹੈ ਨਾ। ਅਸਮਾਨ ਐਨ ਫੁੱਲ ਪਿਆ ਆ, ਭਰਿਆ ਪਿਆ ਅਸਮਾਨ, ਹੈ ਨਾ। ਦਿਖਾ। ਓਹੋ, ਆਹ ਦੇਖੋ, ਇਹ ਡੋਰ ਫਿਰੀ ਜੋਤ ਦੇ ਤੇ ਆ ਗਏ ਡੋਰ, ਪਤੰਗ ਦੀ ਨਿਸ਼ਾਨੀ ਮਿਲ ਗਈ ਹੈ ਹੁਣ। ਆ ਦੇਖ, ਤੇ ਇੱਥੋਂ ਮਾਸ ਵੱਢ ਹੋ ਗਿਆ ਤੇਰਾ ਓਏ।
ਡੋਰ ਫੜੀ ਨਾ, ਪਤਾ ਕਿੱਥੋਂ।
ਤੇ ਟੇਪ ਲਾ ਲੈ ਇੱਥੇ ਹੁਣ।
ਨਹੀਂ, ਟੇਪ ਲਾਉਣਾ।
ਤੇ ਫੇਰ ਹੁਣ ਡੋਰ ਤਿੱਖੀ ਹੁੰਦੀ ਹੈ ਨਾ। ਫੇਰ ਦੌੜ ਗਿਆ ਫਟਾਫਟ, ਸਾਨੂੰ ਚੈਨ ਨਹੀਂ ਆਉਂਦੀ। ਇੱਕ ਵਾਰ ਤਾਰ 'ਚ ਫਸਿਆ ਪਤੰਗ। ਅੱਜ ਪਤੰਗ ਪਤੰਗ ਹੋਈ ਪਈ ਆ, ਪਤੰਗਾਂ ਦਾ ਮੈਚ ਲੱਗਦਾ ਜਿੱਦਾਂ ਨਾ। ਉਧਰਲੀ ਵੀ ਪਾਰਟੀ ਲੱਗੀ ਆ, ਉਹ ਡੇਕਾਂ 'ਚ ਵੀ ਫਸੇ ਆ ਪਤੰਗ ਤੇ ਉਹ ਬਲਿਆਂ 'ਚ ਵੀ ਫਸੇ ਆ, ਤਾਰਾਂ 'ਚ। ਅੱਜ ਥਾਂ ਥਾਂ ਹੋਣੇ ਆ ਤੇ ਥਾਂ ਦੇਖਣ ਨੂੰ ਮਿਲਣੇ ਤੁਹਾਨੂੰ, ਹੈ ਨਾ। ਤੇ ਕਈ ਪੰਛੀਆਂ ਦੇ ਪੈਰਾਂ 'ਚ ਡੋਰਾਂ ਵੀ ਫਸਣੀਆਂ ਅੱਜ। ਤੇ ਵਾਹਿਗੁਰੂ ਭਲੀ ਕਰੇ ਸਾਰਾ ਦਿਨ ਅੱਜ, ਹੈ ਨਾ। ਤੇ ਉਹ ਬਾਬਾ ਹੰਦਾਲ ਜੀ ਦੇ ਗੁਰਦੁਆਰਾ ਸਾਹਿਬ ਲਾਗੇ ਵੀ ਬਹੁਤ ਜ਼ਿਆਦਾ ਪਤੰਗ ਚੜ੍ਹਦੇ ਆ ਤੇ ਉਹਦੇ ਆਲੇ ਦੁਆਲੇ ਵੀ, ਪਰਲੀ ਸਾਈਡ ਵੀ, ਉਰਲੀ ਸਾਈਡ ਵੀ। ਤੇ ਦੇਖੋ ਜੀ, ਬੱਦਲਾਂ 'ਚ ਦਿਸਣ ਵੀ ਨਹੀਂ ਡਏ ਹੈਗੇ। ਹਾਂਜੀ, ਤੁਸੀਂ ਬਹਿ ਗਏ ਹੁਣ? ਤੁਸੀਂ ਬਹਿ ਗਏ ਹੁਣ?
ਆਪੇ ਕੇ ਬਹਿ।
ਮੈਂ ਕਦੋਂ ਕਿਹਾ ਬਹਿ?
ਕਿਵੇਂ ਬਹਿ?
ਕੁਛ ਨਹੀਂ ਹਾਲ ਤੁਹਾਡੇ, ਜਾਂਦੇ ਜਾਂਦੇ ਬਹਿ ਗਏ ਤੁਸੀਂ। ਮੈਂ ਕਿਹਾ ਹੀ ਨਹੀਂ ਬਹਿ, ਮੈਂ ਚਲੋ ਜਾਓ ਆਪਣਾ ਕੰਮ ਕਰੋ, ਹੈ ਨਾ, ਤੁਸੀਂ ਜਿਹੜਾ ਜਾਣਾ।
ਹਾਏ, ਨੀਤ ਮਾੜੀ। ਚਾਹ ਦੁਬਾਰਾ।
ਚਾਹ ਦੁਬਾਰਾ ਇੱਥੇ ਚਾਹ।
ਚਾਹ ਦੁਬਾਰਾ। ਬਹੁਤ ਨੀਤ ਮਾੜੀ ਸਾਡੀ ਵੀ, ਚਾਹ ਪੀ ਕੇ ਸਾਨੂੰ ਸਬਰ ਨਹੀਂ ਆਉਂਦਾ ਹੈਗਾ, ਦੂਜੀ ਵਾਰੀ ਚਾਹ ਪੀਂਦੇ ਅਸੀਂ।
ਚਾਹ ਪੀ ਲਿਆ ਕਰੋ, ਕਾਹਨੂੰ ਕਹਿੰਦੇ ਚਾਹ ਲੱਗਦੀ ਨਹੀਂ ਹੁੰਦੀ।
ਬਹੁਤ ਨੀਤ ਮਾੜੀ ਸਾਡੀ ਵੀ। ਚਲੋ ਖੈਰ, ਕੋਈ ਚੱਕਰ ਨਹੀਂ, ਦੁੱਧ ਘਰ ਦਾ ਹੈ ਨਾ, ਕੋਈ ਮੁਸ਼ਕਲ ਨਹੀਂ ਹੈਗਾ। ਜਿੰਨੀ ਵਾਰੀ ਮਰਜ਼ੀ ਚਾਹ ਪੀਓ, ਦੁੱਧ ਘਰ ਦੇ ਦੀ ਮੌਜ ਹੁੰਦੀ। ਕੋਈ ਰਿਸ਼ਤੇਦਾਰ ਆਇਆ, ਆਪ ਹੀ ਜਿੱਦਾਂ ਮਰਜ਼ੀ ਹੈ ਨਾ, ਲੱਸੀ, ਦਹੀਂ, ਮੌਜਾਂ ਹੀ ਮੌਜਾਂ ਹੁੰਦੀਆਂ। ਤਾਂ ਅੱਜ ਤਾਂ ਆ ਤੇਰੇ ਵੀ ਦਿਖਾ ਤੇ ਮੈਨੂੰ ਕੀ ਲੱਗਾ, ਤੇਰੇ ਵੀ ਫਿਰੀ ਆ ਡੋਰ?
ਉਹ ਨਹੀਂ, ਥੋੜ੍ਹੀ ਜਿਹੀ ਇੱਥੇ।
ਓਏ ਹੋਏ, ਨਾਲ ਇਲਾਜ ਵੀ ਰੱਖਿਆ ਟੇਪਾਂ ਦਾ, ਟੇਪਾਂ ਲਾ ਲਾ ਕੇ ਵਿਚਾਰੇ ਟਾਈਮ ਪਾਸ ਕਰਦੇ ਆ। ਪੀ ਹੋ ਗਈ ਚਾਹ? ਵੈਰੀ ਗੁੱਡ। ਪਹਿਲੇ ਨੰਬਰ ਤੇ ਆਉਣਾ ਸੀ ਚਾਹ ਪੀਣ ਦੇ। ਅੱਛਾ।
ਫੋਨ ਚੱਕਰ ਦੋ ਮੇਰਾ।
Okay, okay.
Phone ਪਿਆ ਮੇਰਾ।
ਅੱਛਾ, ਚਾਰਜ ਲੱਗਾ?
ਉਹਦੇ ਤੇ ਆਪਦੇ ਬਸ।
ਅੱਛਾ, ਅੱਛਾ। ਦਿਨ ਲੱਗ ਗਿਆ, ਬਹੁਤ ਸੋਹਣਾ ਲੱਗਦਾ ਹੁਣ ਦਿਨ ਲੱਗਾ, ਧੁੱਪ ਚੜ੍ਹੀ ਪਈ ਆ। ਧੁੱਪ ਬਹੁਤ ਸੋਹਣੀ ਲੱਗੀ ਸੀਗੀ, ਜਾਣੀ ਦੁਪਹਿਰੇ 3, 3:30 ਵਜੇ ਦਿਨ ਸੋਹਣਾ ਲੱਗਾ ਤੇ ਲੱਗਦਾ ਵੀ ਸਵੇਰ ਧੁੱਪ, ਮਤਲਬ ਧੁੰਦ ਨਹੀਂ ਪੈਣੀ ਹੈਗੀ। ਤੇ ਧੁੰਦ ਜੇ ਮਾੜੀ ਮੋਟੀ ਪਊਗੀ ਤੇ ਜਲਦੀ ਫਿਰ ਖਤਮ ਹੋ ਜਾਊਗੀ ਹੈ ਨਾ, ਕਿਉਂ ਦਿਨ ਲੱਗ ਗਿਆ ਅੱਜ ਤੇ ਇਹਦੇ ਨਾਲ ਥੋੜ੍ਹਾ ਬਹੁਤ ਫਰਕ ਪੈ ਜਾਂਦਾ ਹੈ ਨਾ। ਦਿਨ ਸੋਹਣਾ ਲੱਗਾ ਅੱਜ, ਵਧੀਆ ਲੱਗਾ। ਉਸ ਤੋਂ ਬਾਅਦ ਫਿਰ ਮੈਂ ਨਾ ਆਲੂ ਮਟਰਾਂ ਦੀ ਬਣਾਈ ਸਬਜ਼ੀ ਤੇ ਆਹ ਦੇਖੋ ਜੀ, ਤੇ ਕਿੰਨੀ ਵਧੀਆ ਬਣੀ ਆ ਤੇ ਆਲੂ ਉਬਾਲ ਕੇ ਬਣਾਏ ਆ। ਸੁੱਕੀ ਸੁੱਕੀ ਸਬਜ਼ੀ ਖਾਂਦਿਆਂ ਨੂੰ। ਚਲੋ ਮੈਂ ਕਿਹਾ ਅੱਜ ਤਰੀ ਵਾਲੀ ਸਬਜ਼ੀ ਬਣਾਉਂਦੇ ਆ ਨਾ। ਤੇ ਹੁਣ ਮੇਰੇ ਖਿਆਲ 5 ਵੱਜ ਗਏ ਆ, ਤਾਂ ਹੁਣ ਮੈਂ ਕੱਢ ਲਈ ਗਾਂ ਦੀ ਧਾਰ ਤੇ ਹੁਣ ਦੁੱਧ ਸਾਂਭਦੇ ਆ ਇਹਦਾ। ਤੇ ਅੱਜ ਸਵੇਰ ਤੋਂ ਬਸ ਆਹੀ ਕੰਮ ਚੱਲਦੇ ਆ ਪਤੰਗਾਂ ਦਾ ਹੀ, ਸਾਰੇ ਸ਼ਹਿਰਾਂ 'ਚ, ਪਿੰਡਾਂ 'ਚ ਸਾਰਿਆਂ ਨੂੰ ਚਾਅ ਜ਼ਰੂਰ ਹੁੰਦਾ ਬੱਚਿਆਂ ਨੂੰ ਨਾ। ਚਲੋ ਹੋਣਾ ਵੀ ਚਾਹੀਦਾ ਆ। ਤੇ ਖੈਰ ਠੀਕ ਆ ਨਾ, ਵਧੀਆ ਆ। ਤੇ ਦੁੱਧ ਦਾ ਕੰਮ ਫਿਰ ਦੇਖੋ ਜੀ, ਵਧੀਆ ਗੱਲ ਆ, ਲਾਹੇਵੰਦ ਧੰਦਾ ਆ ਜਿਹੜਾ, ਮਤਲਬ ਕੋਈ ਵੀ ਕੰਮ ਆ ਆਪਣਾ ਆ ਤੇ ਵਧੀਆ ਆ, ਆਪਾਂ ਕਿਸੇ ਨੌਕਰ ਨਹੀਂ ਬਣਦੇ ਹੈਗੇ ਤੇ ਆਪਣਾ ਪਰਸਨਲ ਕੰਮ ਹੋ ਜਾਂਦਾ ਨਾ ਇਹ। ਤੇ ਇੱਦਾਂ ਆ। ਤੇ ਹਜੇ ਵੀ ਤੁਹਾਨੂੰ ਚੀਕਾਂ ਸੁਣਾਈ ਦਿੰਦੀਆਂ ਹੋਣਗੀਆਂ, ਉਹ ਚੀਕਾਂ ਪੈਣ ਡਈਆਂ, ਹਜੇ ਵੀ ਖੇਡਣ ਡਏ ਆ, ਯਾਨੀ ਪਤੰਗ ਨਿਆਣੇ ਨਾ। ਤੇ ਚਲੋ ਖੈਰ ਵਧੀਆ ਗੱਲ ਹੈ ਨਾ। ਤੇ ਇਹਨਾਂ ਨੂੰ ਤਾਂ ਬਸ ਵਿਆਹ ਨਾਲ ਹੀ ਪ੍ਰੋਗਰਾਮ ਹੈ ਅੱਜ।
ਚਲੋ ਚਾਅ ਹੁੰਦਾ, ਜਦੋਂ ਛੋਟੇ ਛੋਟੇ ਅਸੀਂ ਹੁੰਦੇ, ਸਾਨੂੰ ਬਹੁਤ ਖੇਡਾਂ ਦਾ ਚਾਅ ਹੁੰਦਾ ਸੀਗਾ, ਪਰ ਸਾਡੀਆਂ ਖੇਡਾਂ ਹੁਣ ਦੀਆਂ ਖੇਡਾਂ ਨਾਲ ਬਹੁਤ ਫਰਕ ਆ, ਹੈ ਨਾ। ਉਦੋਂ ਲੁਕਣ ਮਚਾਈ, ਛੂਹਣ ਛਪਾਈ, ਖੋ ਖੋ, ਬਾਂਦਰ ਕਿੱਲਾ, ਬਹੁਤ ਜਾਣੀ ਖੇਡਾਂ ਹੁੰਦੀ ਸੀ। ਅੱਜ ਕੱਲ੍ਹ ਨਿਆਣਿਆਂ ਨੂੰ ਪਤਾ ਨਹੀਂ ਹੈਗਾ ਖੇਡਾਂ ਦਾ ਇਹ। ਤੇ ਵਧੀਆ ਖੇਡਾਂ ਹੁੰਦੀਆਂ ਸੀਗੀਆਂ ਨਾ, ਉਹ ਸਮਾਂ ਮੈਂ ਕਹਿੰਦੀ ਵਧੀਆ ਸੀਗਾ। ਹੁਣ ਤਾਂ ਅੱਜ ਕੱਲ੍ਹ ਕੋਈ ਕਿਸੇ ਦੇ ਘਰ ਵੀ ਨਹੀਂ ਜਾਂਦਾ ਹੈਗਾ, ਤੇ ਜਾਣਾ ਚਾਹੀਦਾ ਵੀ, ਆਪਣੇ ਬਸ ਕੰਮ ਨਾਲ ਮਤਲਬ ਰੱਖੋ, ਠੀਕ ਹੈ ਨਾ। ਮੇਰਾ ਟਾਈਮ ਲੱਗਦਾ ਨਹੀਂ ਹੈਗਾ ਸਮਾਂ ਕਿ ਮੇਰੀ ਮੰਮੀ ਮੇਰੇ ਨਾਲ ਗੁੱਸੇ ਹੋ ਜਾਂਦੀ ਆ ਵੀ ਤੂੰ ਕੁਲਵੀਰ ਮੈਨੂੰ ਫੋਨ ਨਹੀਂ ਕਰਦੀ, ਹੈ ਨਾ। ਤੇ ਚਲੋ ਤੁਹਾਨੂੰ ਪਤਾ ਜੀ ਮੇਰਾ ਇਕੱਲੀ ਦਾ ਕੰਮ ਆ ਵੀ ਘਰ ਦਾ ਵੀ, ਹਵੇਲੀ ਦਾ ਵੀ, ਔਰ ਕਿੰਨਾ ਹੁੰਦਾ ਨਾ ਬੱਚਿਆਂ ਦਾ ਵੀ ਕੰਮ, ਉਹਨਾਂ ਦੀ ਵਰਦੀਆਂ ਧੋਣੀਆਂ। ਜਿੱਦਾਂ ਹੁਣ ਅੱਜ ਐਤਵਾਰ ਸੀ, ਸਵੇਰੇ ਸਵੇਰੇ ਕੱਪੜੇ ਧੋ ਲਏ ਮੈਂ, ਚਲੋ ਮੈਂ ਕੱਲ੍ਹ ਵਾਸਤੇ, ਹੈ ਨਾ, ਸੌਖਾ ਹੋ ਜਾਊਗਾ ਮੈਨੂੰ। ਤੇ ਬਹੁਤ ਹੁੰਦਾ ਇਕੱਲੇ ਬੰਦੇ ਦਾ, ਹੈ ਨਾ। ਤੇ ਚਲੋ ਖੈਰ ਵਧੀਆ ਜੀ, ਹੁਣ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਦੀਆਂ ਤੇ ਇਸ ਤਰ੍ਹਾਂ ਵਧੀਆ ਟਾਈਮ ਲੰਘ ਜਾਂਦਾ ਹੈ ਨਾ, ਤੇ ਵਧੀਆ ਲੱਗਦਾ ਆ। ਤੇ ਦੁੱਧ ਉਬਾਲ ਕੇ ਰੱਖ ਲਈਏ, ਸਬਜ਼ੀ ਤੇ ਮੇਰੀ ਬਣ ਗਈ ਆ। ਤੇ ਦੁੱਧ ਉਬਾਲ ਕੇ ਰੱਖ ਲਓ ਤੇ ਫਿਰ ਸੋਹਣਾ, ਫਿਰ ਟਾਈਮ ਨਾਲ ਜਾਗ ਲੱਗ ਜਾਂਦਾ। ਜੇ ਗਰਮ ਜਾਗ ਲਾਓ ਤੇ ਫਿਰ ਦਹੀਂ ਜੰਮਦਾ ਨਹੀਂ ਹੈਗਾ, ਫਿਰ ਖਰਾਬ ਹੋ ਜਾਂਦਾ ਹੈ, ਇੱਦਾਂ ਹੋ ਜਾਂਦੀ ਹੈ। ਤੇ ਲਓ ਜੀ ਹੁਣ ਨਾਲੇ ਪਹਿਲਾਂ ਆਟਾ ਗੁੰਨਿਆ ਹੋਵੇ ਸੋਹਣੀ ਰੋਟੀ ਹੋ ਜਾਂਦੀ ਹੈ। ਮੈਂ ਤਾਂ ਪਹਿਲਾਂ ਐਡਵਾਂਸ ਗੁੰਨ ਕੇ ਆਟਾ ਰੱਖਦੀ ਹੁੰਦੀ ਆਟਾ ਮੈਂ, ਹੈ ਨਾ, ਤੇ ਵਧੀਆ ਲੱਗਦਾ। ਤੇ ਆਟਾ ਜਿਹੜਾ ਨਾ ਮੇਰੀ ਆਦਤ ਨਹੀਂ ਬਹੁਤਾ ਗੁੰਨਣ ਦੀ, ਤੇ ਮੈਂ ਹਿਸਾਬ ਦੇ ਜਿੱਦਾਂ ਗੁੰਨਦੀ ਹੁੰਦੀ ਆ, ਜਿੰਨਾ ਕੁ ਮੇਰਾ ਸਰ ਜਾਵੇ ਬਸ ਓਨਾ ਕੁ ਹੀ ਗੁੰਨਣਾ, ਜਾਣੀ ਬਹੁਤਾ ਨਹੀਂ ਆਪਾਂ ਐਵੇਂ ਵਾਧੂ ਗੁੰਨ ਕੇ ਰੱਖ ਲਈਦਾ, ਇੱਦਾਂ ਨਹੀਂ ਕਰੀਦਾ। ਮੈਨੂੰ ਪਤਾ ਹੋ ਜਾਂਦਾ ਵੀ ਇੰਨਾ ਕੁ ਮੇਰਾ ਆਟਾ ਲੱਗ ਜਾਣਾ ਇੱਦਾਂ ਆ। ਤੇ ਲਓ ਜੀ ਮੈਂ ਹੁਣ ਇਹ 'ਚ ਆਟਾ ਪਾ ਲਿਆ ਮੋਗੇ ਜਿਹੇ ਵਿੱਚ, ਤੇ ਜਦ ਤੱਕ ਰੋਟੀ ਪਕਾਉਣੀ ਖਾਣੀ ਆ ਤੇ ਉਦੋਂ ਤੱਕ ਤਾਂ ਫਿਰ ਸੋਹਣਾ ਆਟਾ ਹੋ ਹੀ ਜਾਂਦਾ ਹੈ ਨਾ, ਤੇ ਰੋਟੀ ਸੋਹਣੀ ਆਉਂਦੀ ਹੈ। ਤੇ ਜੇ ਆਪਾਂ ਉਸੇ ਟਾਈਮ ਆਟਾ ਗੁੰਨਦੇ ਹਾਂ ਤਾਂ ਉਸੇ ਟਾਈਮ ਰੋਟੀ ਪਕਾ ਲਈਦੀ ਹੈ, ਤੇ ਫਿਰ ਰੋਟੀ ਦੰਦ ਅੱਡੇ ਜਿਹੇ ਹੁੰਦੇ ਆ ਤੇ ਉਹ ਦੇਖਣ ਨੂੰ ਵਧੀਆ ਨਹੀਂ ਲੱਗਦੀ ਹੈਗੀ, ਤੇ ਇੱਦਾਂ ਹੋ ਜਾਂਦੀ ਹੈ। ਤੇ ਹੁਣ ਦੁੱਧ ਵੀ ਗਰਮ ਕਰਕੇ ਰੱਖ ਲੈਣਾ ਤੇ ਥੋੜ੍ਹਾ ਦੇਖਣਾ ਪ੍ਰੋਗਰਾਮ ਕੀ ਕਰਦੇ ਆ ਬੱਚੇ, ਹਜੇ ਖੇਡੀ ਜਾਣ ਡੇ ਆ ਨਾ।
ਦੇਖੋ ਜੀ, ਇਹ ਬਚਪਨ ਦੀ ਉਮਰ ਨਹੀਂ ਲੱਭਣੀ ਹੈਗੀ, ਤੇ ਜੇ ਆਪਾਂ ਹੁਣ ਲੱਭੀਏ ਤਾਂ ਲੱਭ ਸਕਦੀ ਹੈ? ਕਦੀ ਵੀ ਨਹੀਂ ਨਾ। ਟਾਈਮ ਟਾਈਮ ਦੀ ਗੱਲ ਆ ਇਹ। ਤੇ ਇਹਨਾਂ ਨੂੰ ਦੇਖ ਕੇ ਆਪਣਾ ਬਚਪਨ ਯਾਦ ਆ ਜਾਂਦਾ ਸੀ ਵੀ ਖੇਡੀਦਾ ਹੁੰਦਾ ਸੀਗਾ। ਤੇ ਟਾਈਮ ਟਾਈਮ ਦੀ ਗੱਲ ਹੈ ਜੀ, ਉਦੋਂ ਟਾਈਮ ਹੋਰ ਹੁੰਦੇ ਸੀਗੇ, ਹੁਣ ਹੋਰ ਟਾਈਮ ਹੈ। ਬਹੁਤ ਫਰਕ ਹੈ ਟਾਈਮਾਂ ਟਾਈਮਾਂ ਦਾ। ਤੇ ਚਲੋ ਖੈਰ, ਟਾਈਮ ਹੁਣ ਵੀ ਨਹੀਂ ਮਾੜਾ ਹੈਗਾ, ਹੁਣ ਵੀ ਵਧੀਆ ਆ, ਇੰਟਰਨੈਟ ਵਾਲਾ ਜ਼ਮਾਨਾ ਹੈ, ਵਧੀਆ ਆ। ਤੇ ਲੋ ਜੀ, ਮੇਰਾ ਹੁਣ ਆਟਾ ਵੀ ਗੁੰਨੇਗਾ ਤੇ ਨਾਲ ਗੱਲਾਂ ਬਾਤਾਂ ਕਰਦੀ ਦਾ। ਤੇ ਮੇਰੀ ਹੋਈ ਵੀਡੀਓ ਲੰਬੀ, ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਤੇ ਸੋਹਣਾ ਕਮੈਂਟ ਕਰਦਿਆ ਕਰੋ ਤੇ ਚੰਗੀ ਲੱਗੇ ਕਿ ਸ਼ੇਅਰ ਵੀ ਕਰਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ। ਫਿਰ ਵੀਡੀਓ ਨਵੀਂ ਨਾਲ ਮਿਲਾਂਗੇ ਤੁਹਾਨੂੰ।